ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਦੁਆਰਾ ਲਿਖੀ ਕਹਾਣੀ ਡਾਕਟਰਨੀ ਦਾ ਭਾਗ ਛੇਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਆਪਣਾ ਇਕੱਲੇਪਨ ਨੂੰ ਦੂਰ ਕਰਨ ਲਈ ਤੂੰ ਇਸ ਨੂੰ ਖਿਡੌਣਾ ਸਮਝ ਕੇ ਲੈ ਆਈ ਆਂ। ਜਦੋਂ ਤੇਰਾ ਮਨ ਭਰ ਗਿਆ, ਕਿਸੇ ਸੜਕ ਤੇ ਛੱਡ ਆਵੇਂਗੀ। ਗੁਰਜੋਤ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਜੱਸ ਦੇ ਥੱਪੜ ਮਾਰ ਦਿੰਦੀ ਆ ਤੇ ਕਹਿੰਦੀ ਆ, ਤੇਰੇ ਕਿਸੇ ਵੀ ਸਵਾਲ ਦਾ ਜਵਾਬ ਮੇਰੇ ਕੋਲ ਹੈ ਨਹੀਂ, ਕਿਉਂਕਿ ਜੇ ਮੈਂ ਜਵਾਬ ਦੇ ਦਿੱਤੇ ਤੇਰੀ ਤੇ ਕਿਰਨ ਦੀ ਜ਼ਿੰਦਗੀ ਖਰਾਬ ਹੋ ਜਾਵੇਗੀ। ਉਸਨੇ ਦੋਸਤੀ ਵਿੱਚ ਧੋਖਾ ਕੀਤਾ, ਪਰ ਮੈਂ ਦੁਸ਼ਮਣੀ ਵਿੱਚ ਵੀ ਉਹ ਕੰਮ ਨਹੀਂ ਕਰਨਾ ਚਾਹੁੰਦੀ। ਤੇ ਰਹੀ ਕੀਰਤ ਦੀ ਗੱਲ, ਕੀਰਤ ਦੇ ਵਧੀਆ ਭਵਿੱਖ ਲਈ ਮੈਂ ਉਸਨੂੰ ਸਕੂਲ 'ਚ ਪੜ੍ਹਾ ਰਹੀ ਸੀ, ਜਿੱਥੋਂ ਅੱਜ ਉਸਨੂੰ ਕੱਢ ਦਿੱਤਾ ਗਿਆ, ਕਿਉਂਕਿ ਮੇਰੀ ਬਿਮਾਰੀ ਦਾ ਉੱਥੇ ਪਤਾ ਲੱਗ ਗਿਆ ਸੀ। ਤੇ ਜਿਹੜਾ ਤੂੰ ਬੋਲ ਰਿਹਾ ਕਿ ਮੈਂ ਸਕੂਲ ਵਾਲਿਆਂ ਨੂੰ ਧੋਖਾ ਦੇ ਰਹੀ ਹਾਂ, ਜੇ ਇਹ ਨਾ ਦਿੰਦੀ ਤਾਂ ਉਸਨੂੰ ਇੱਕ ਦਿਨ ਵੀ ਸਕੂਲ ਨਹੀਂ ਸੀ ਬੈਠਣ ਦੇਣਾ। ਪਰ ਅੱਜ ਤੂੰ ਮੇਰੀ ਜ਼ਿੰਦਗੀ ਵਿੱਚ ਵਾਪਸ ਆ ਕੇ ਵੀ ਉਹ ਹੀ ਕਰ ਦਿੱਤਾ। ਜੱਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਪਰ ਗੁਰਜੋਤ ਦੀਆਂ ਅੱਖਾਂ ਵਿੱਚ ਅੱਜ ਵੀ ਉਸਨੂੰ ਆਪਣੇ ਲਈ ਉਹੀ ਪਿਆਰ ਦਿਖ ਰਿਹਾ ਸੀ। ਹੁਣ ਉਹ ਇੱਕ ਗੱਲ ਸਮਝ ਚੁੱਕਿਆ ਸੀ ਕਿ ਕੋਈ ਨਾ ਕੋਈ ਗੱਲ ਤਾਂ ਹੈ ਜਿਹੜੀ ਕਿ ਉਸਨੂੰ ਅੱਜ ਤੱਕ ਨਹੀਂ ਪਤਾ। ਪਰ ਹੁਣ ਉਹ ਆਪਣੇ ਸਵਾਲਾਂ ਦੇ ਜਵਾਬ ਲੈਣਾ ਚਾਹੁੰਦਾ ਸੀ। ਪਰ ਗੁਰਜੋਤ ਦੇ ਜਿੱਦੀ ਸੁਭਾਅ ਨੂੰ ਵੀ ਉਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਕੁਝ ਵੀ ਹੋ ਜੇ, ਉਹ ਸਿੱਧੀ ਗੱਲ ਨਹੀਂ ਦੱਸੇਗੀ। ਜੱਸ ਘਰੋਂ ਬਾਹਰ ਜਾਣ ਲੱਗਦਾ ਹੈ ਤਾਂ ਅਚਾਨਕ ਚੱਕਰ ਖਾ ਕੇ ਡਿੱਗ ਜਾਂਦਾ ਹੈ। ਗੁਰਜੋਤ ਭੱਜ ਕੇ ਉਸ ਵੱਲ ਜਾਂਦੀ ਆ ਤੇ ਦਾਦੀ ਨੂੰ ਪਾਣੀ ਲੈ ਕੇ ਆਉਣ ਲਈ ਕਹਿੰਦੀ ਆ। ਦਾਦੀ ਅੰਦਰੋਂ ਪਾਣੀ ਲੈ ਕੇ ਆਉਂਦੀ ਆ। ਗੁਰਜੋਤ ਜੱਸ ਦਾ ਸਿਰ ਆਪਣੀ ਗੋਦੀ 'ਚ ਰੱਖ ਕੇ ਉਸ ਨੂੰ ਪਾਣੀ ਪਿਲਾਉਣ ਲੱਗਦੀ ਆ। ਜੱਸ ਹੌਲੀ-ਹੌਲੀ ਪਾਣੀ ਪੀ ਰਿਹਾ ਸੀ। ਗੁਰਜੋਤ ਜੱਸ ਦੇ ਹੱਥ ਪੈਰ ਮਲਦੀ ਆ ਤਾਂ ਥੋੜ੍ਹੇ ਟਾਈਮ ਤੱਕ ਜੱਸ ਨੂੰ ਥੋੜ੍ਹਾ ਠੀਕ ਮਹਿਸੂਸ ਹੁੰਦਾ ਹੈ। ਗੁਰਜੋਤ ਅੰਦਰੋਂ ਦੁੱਧ ਗਰਮ ਕਰਕੇ ਲਿਆਉਂਦੀ ਆ ਤੇ ਜੱਸ ਨੂੰ ਦਿੰਦੀ ਆ। ਜੱਸ ਦਾ ਚੈੱਕਅਪ ਕਰਨ ਲੱਗ ਜਾਂਦੀ ਆ। ਜੱਸ ਬਸ ਉਸ ਵੱਲ ਦੇਖ ਰਿਹਾ ਸੀ। ਗੁਰਜੋਤ ਦੀਆਂ ਅੱਖਾਂ ਵਿੱਚ ਉਸ ਲਈ ਪਿਆਰ ਤੇ ਇੱਕ ਫਿਕਰ ਉਸ ਨੂੰ ਸਾਫ਼ ਨਜ਼ਰ ਆ ਰਹੀ ਸੀ। ਜੱਸ ਦੀ ਬਾਂਹ ਤੋਂ ਖੂਨ ਨਿਕਲ ਰਿਹਾ ਸੀ। ਡਿੱਗਦੇ ਸਮੇਂ ਦਰਵਾਜ਼ੇ ਦਾ ਇੱਕ ਕਿੱਲ ਉਸ ਦੀ ਬਾਂਹ ਤੇ ਲੱਗ ਗਿਆ ਸੀ। ਗੁਰਜੋਤ ਉਹ ਸਾਫ਼ ਕਰਨ ਲੱਗਦੀ ਆ ਤਾਂ ਜੱਸ ਥੋੜ੍ਹੀ ਆਵਾਜ਼ ਕਰਦਾ ਹੈ, ਜਿਵੇਂ ਉਸ ਨੂੰ ਦਰਦ ਹੋ ਰਿਹਾ ਹੋਵੇ। ਗੁਰਜੋਤ ਸੌਰੀ ਬੋਲਦੀ ਹੋਈ ਕਹਿੰਦੀ ਆ, ਬਸ ਥੋੜ੍ਹੀ ਜਿਹੀ ਲੱਗਣੀ ਹੈ, ਫਿਰ ਠੀਕ ਹੋ ਜਾਣਾ। ਜੱਸ ਹੱਸਣ ਲੱਗ ਜਾਂਦਾ ਹੈ ਤੇ ਕਹਿੰਦਾ ਹੈ, ਜਿਸ ਕਲਾਸ ਵਿੱਚ ਇਹ ਗੱਲ ਕਹਿਣੀ ਸਿੱਖੀ ਸੀ, ਮੈਂ ਵੀ ਉੱਥੇ ਪੜ੍ਹਿਆ। ਗੁਰਜੋਤ ਨੂੰ ਪੁਰਾਣੀ ਗੱਲ ਯਾਦ ਕਰਕੇ ਹਾਸਾ ਆ ਜਾਂਦਾ ਹੈ, ਜਦੋਂ ਇੱਕ ਵਾਰ ਕਲਾਸ ਵਿੱਚ ਉਹਨਾਂ ਨੂੰ ਇਹ ਸਮਝਾਇਆ ਗਿਆ ਸੀ ਕਿ ਜੇਕਰ ਤੁਹਾਡੇ ਕੋਲ ਕੋਈ ਮਰੀਜ਼ ਆਉਂਦਾ ਹੈ ਤਾਂ ਉਸ ਨੂੰ ਕਿਵੇਂ ਹੌਸਲਾ ਦੇਣਾ ਹੈ ਤੇ ਕਿਵੇਂ ਉਸ ਦਾ ਇਲਾਜ ਕਰਨਾ ਹੈ। ਜੱਸ ਜਾਣਦਾ ਸੀ ਕਿ ਇਹ ਦਵਾਈ ਜ਼ਖਮ ਤੇ ਬਹੁਤ ਲੱਗਦੀ ਆ, ਪਰ ਗੁਰਜੋਤ ਉਸ ਨੂੰ ਹੌਸਲਾ ਦੇ ਰਹੀ ਸੀ ਕਿ ਬਸ ਥੋੜ੍ਹੀ ਜਿਹੀ ਲੱਗਣੀ ਆ।
ਹੱਸਦੇ ਹੱਸਦੇ ਗੁਰਜੋਤ ਦੀਆਂ ਅੱਖਾਂ ਵਿੱਚੋਂ ਪਾਣੀ ਨਿਕਲ ਜਾਂਦਾ। ਜੱਸ ਉਸ ਵੱਲ ਦੇਖਣ ਲੱਗ ਜਾਂਦਾ ਹੈ ਤੇ ਉਸ ਦਾ ਹੱਥ ਫੜ ਕੇ ਉਸ ਨੂੰ ਪੁੱਛਦਾ ਹੈ ਕਿ ਆਖਿਰ ਕਿਹੜੀ ਗੱਲ ਹੈ ਜੋ ਉਹ ਦੱਸ ਨਹੀਂ ਰਹੀ। ਕੀ ਕਾਰਨ ਸੀ ਕਿ ਉਸਨੇ ਆਪਣੀ ਬਿਮਾਰੀ ਵੱਲੋਂ ਨਹੀਂ ਦੱਸਿਆ ਤੇ ਬਾਅਦ ਵਿੱਚ ਇੰਨੀ ਬਦਲ ਗਈ। ਪਰ ਗੁਰਜੋਤ ਚੁੱਪ ਕੀਤੀ ਰਹਿੰਦੀ ਹੈ ਤੇ ਜੱਸ ਕੋਲੋਂ ਆਪਣਾ ਹੱਥ ਛੁਡਵਾ ਕੇ ਉਸ ਨੂੰ ਆਰਾਮ ਕਰਨ ਲਈ ਬੋਲਦੀ ਆ। ਪਰ ਜੱਸ ਜਿੱਦ ਕਰਨ ਲੱਗ ਜਾਂਦਾ ਹੈ ਕਿ ਉਹ ਉਸ ਨੂੰ ਸੱਚ ਦੱਸੇ, ਪਰ ਗੁਰਜੋਤ ਚੁੱਪਚਾਪ ਉੱਠ ਕੇ ਚਲੀ ਜਾਂਦੀ ਆ। ਜੱਸ ਪਿੱਛੋਂ ਆਵਾਜ਼ ਦਿੰਦਾ ਹੈ ਕਿ ਉਹ ਜਾ ਰਿਹਾ ਹੈ। ਗੁਰਜੋਤ ਕਹਿੰਦੀ ਆ ਕਿ ਦਾਦੀ ਨੇ ਰੋਟੀ ਬਣਾਈ ਏ, ਖਾ ਲਵੇ, ਇਸ ਤੋਂ ਬਾਅਦ ਚਲਾ ਜਾਵੇ। ਪਰ ਜੱਸ ਉੱਠਣ ਦੀ ਕੋਸ਼ਿਸ਼ ਕਰਦਾ ਹੈ। ਗੁਰਜੋਤ ਵਾਪਸ ਆ ਜਾਂਦੀ ਆ ਤੇ ਉਸ ਨੂੰ ਆਪਣੀ ਸਹੁੰ ਦੇ ਕੇ ਰੁਕਣ ਲਈ ਕਹਿੰਦੀ ਆ। ਜੱਸ ਮਨਾ ਨਾ ਕਰ ਸਕਿਆ ਤੇ ਫਿਰ ਕਹਿੰਦਾ ਹੈ ਕਿ ਹਰ ਵਾਰ ਉਹ ਆਪਣੀ ਜਿੱਦ ਮਨਵਾ ਲੈਂਦੀ ਆ। ਗੁਰਜੋਤ ਹੱਸਣ ਲੱਗ ਜਾਂਦੀ ਆ ਤੇ ਕਹਿੰਦੀ ਆ, ਆਖਿਰ ਗੁਰਜੋਤ ਫਿਰ ਗੁਰਜੋਤ ਹੀ ਏ। ਕਾਲਜ ਵਾਲਾ ਐਟੀਟਿਊਡ ਦੇਖ ਕੇ ਜੱਸ ਨੂੰ ਉਹੀ ਗੁਰਜੋਤ ਨਜ਼ਰ ਆਉਣ ਲੱਗ ਜਾਂਦੀ ਆ। ਫਿਰ ਜੱਸ ਕਹਿੰਦਾ ਹੈ ਕਿ ਅੱਜ ਮੇਰੀ ਵੀ ਇੱਕ ਜਿੱਦ ਆ ਕਿ ਸਾਰੀ ਰਾਤ ਉਹ ਉਸ ਕੋਲ ਹੀ ਬੈਠੇਗੀ। ਗੁਰਜੋਤ ਬਹੁਤ ਮਨਾ ਕਰਦੀ ਆ, ਪਰ ਅਖੀਰ ਜੱਸ ਮਨਵਾ ਹੀ ਲੈਂਦਾ ਹੈ। ਰਾਤ ਦੀ ਰੋਟੀ ਖਾਣ ਤੋਂ ਬਾਅਦ ਦਾਦੀ ਤੇ ਕੀਰਤ ਹਾਲ ਵਿੱਚ ਚਲੀਆਂ ਜਾਂਦੀਆਂ ਹਨ। ਗੁਰਜੋਤ ਜੱਸ ਵਾਲੇ ਕਮਰੇ ਵਿੱਚ ਹੀ ਬੈਠੀ ਰਹਿੰਦੀ ਆ। ਬੈੱਡ ਦੇ ਕੋਲ ਹੀ ਗੁਰਜੋਤ ਹੇਠਾਂ ਇੱਕ ਬਿਸਤਰ ਆਪਣੇ ਲਈ ਵਿਛਾ ਲੈਂਦੀ ਆ। ਜੱਸ ਦੇ ਮਨ 'ਚ ਕਈ ਸਵਾਲ ਸੀ, ਪਰ ਹਿੰਮਤ ਨਹੀਂ ਪੈ ਰਹੀ ਸੀ ਕਿ ਸ਼ੁਰੂ ਕਿਵੇਂ ਕਰੇ। ਫਿਰ ਉਸਨੇ ਹਿੰਮਤ ਕੀਤੀ ਤੇ ਗੁਰਜੋਤ ਨੂੰ ਪੁੱਛਿਆ ਕਿ ਉਸਨੇ ਵਿਆਹ ਕਿਉਂ ਨਹੀਂ ਕਰਵਾਇਆ। ਗੁਰਜੋਤ ਨੇ ਮਜ਼ਾਕ ਕਰਦੇ ਹੋਏ ਕਿਹਾ ਕਿ ਉਹ ਆਪਣੀ ਆਜ਼ਾਦੀ ਨਹੀਂ ਗਵਾਉਣਾ ਚਾਹੁੰਦੀ। ਜੱਸ ਉਸ ਵੱਲ ਗੁੱਸੇ ਨਾਲ ਦੇਖਦਾ ਹੈ ਤੇ ਕਹਿੰਦਾ ਹੈ, ਮੈਂ ਮਜ਼ਾਕ ਨਹੀਂ ਕਰ ਰਿਹਾ। ਗੁਰਜੋਤ ਹੱਸਣ ਲੱਗ ਜਾਂਦੀ ਆ ਤੇ ਕਹਿੰਦੀ ਆ, ਪਤਾ ਏ, ਫਿਰ ਤੂੰ ਇਹ ਮਜ਼ਾਕ ਭਰਿਆ ਸਵਾਲ ਕੀਤਾ ਹੀ ਕਿਉਂ? ਜੱਸ ਨੇ ਕਿਹਾ, ਮੈਂ ਸੱਚੀ ਪੁੱਛ ਰਿਹਾ ਕਿ ਤੂੰ ਵਿਆਹ ਕਿਉਂ ਨਹੀਂ ਕਰਾਇਆ? ਗੁਰਜੋਤ ਨੇ ਕਿਹਾ, ਤੈਨੂੰ ਮੇਰੀ ਬਿਮਾਰੀ ਬਾਰੇ ਪਤਾ, ਮੈਂ ਕਿਸੇ ਨਾਲ ਵਿਆਹ ਨਹੀਂ ਕਰਾ ਸਕਦੀ। ਜੱਸ ਦੇ ਮਨ 'ਚ ਫਿਰ ਸਵਾਲ ਉੱਠਦਾ ਕਿ ਫਿਰ ਕਾਲਜ ਸਮੇਂ ਗੁਰਜੋਤ ਨੇ ਮੈਨੂੰ ਇਹ ਸਭ ਕਿਉਂ ਨਹੀਂ ਦੱਸਿਆ? ਪਰ ਗੁਰਜੋਤ ਨੂੰ ਉਹ ਪੁੱਛਦਾ ਨਹੀਂ, ਕਿਉਂਕਿ ਉਹ ਜਾਣਦਾ ਸੀ ਕਿ ਜਵਾਬ ਤਾਂ ਗੁਰਜੋਤ ਨੇ ਦੇਣਾ ਹੀ ਨਹੀਂ। ਗੁਰਜੋਤ ਸਮਝ ਰਹੀ ਸੀ ਕਿ ਜੱਸ ਦੇ ਸਵਾਲ ਕਿਵੇਂ ਦੇ ਹੋਣਗੇ। ਉਹ ਜੱਸ ਨੂੰ ਹੋਰ ਪਾਸੇ ਲਾਉਣ ਲਈ ਉਸ ਨੂੰ ਕਿਰਨ ਬਾਰੇ ਪੁੱਛਦੀ ਆ ਕਿ ਕਿਰਨ ਕਿਵੇਂ ਆ? ਜੱਸ ਦੱਸਦਾ ਹੈ ਕਿ ਉਹ ਠੀਕ ਆ, ਅਸੀਂ ਦੋਵੇਂ ਬਾਹਰ ਚਲੇ ਗਏ ਸੀ ਅਗਲੀ ਪੜ੍ਹਾਈ ਲਈ। ਉੱਥੇ ਕਿਰਨ ਨੇ ਮੇਰਾ ਪੂਰਾ ਸਾਥ ਦਿੱਤਾ। ਬਾਅਦ ਵਿੱਚ ਘਰਦਿਆਂ ਕਿਰਨ ਤੇ ਮੇਰਾ ਵਿਆਹ ਕਰ ਦਿੱਤਾ, ਪਰ ਫਿਰ ਵੀ ਮੈਂ ਕਿਰਨ ਨਾਲ ਇੱਕ ਪਤੀ ਵਾਲਾ ਰਿਸ਼ਤਾ ਨਾ ਰੱਖ ਸਕਿਆ। ਪਰ ਬਾਅਦ 'ਚ ਹੌਲੀ-ਹੌਲੀ ਮੈਂ ਕਿਰਨ ਦੇ ਜਜ਼ਬਾਤਾਂ ਨੂੰ ਸਮਝ ਸਕਿਆ ਤਾਂ ਸਾਡਾ ਰਿਸ਼ਤਾ ਅੱਗੇ ਵਧਿਆ। ਗੁਰਜੋਤ ਸਮਝ ਰਹੀ ਸੀ ਜੱਸ ਗੁਰਜੋਤ ਨੂੰ ਪੁੱਛਦਾ ਹੈ ਕਿ ਕੀਰਤ ਕੌਣ ਆ ਤੇ ਇਸ ਦੇ ਮਾਤਾ-ਪਿਤਾ ਕਿੱਥੇ ਹਨ। ਗੁਰਜੋਤ ਦੱਸਦੀ ਆ ਕਿ ਹਸਪਤਾਲ ਵਿੱਚ ਹੀ ਉਸ ਨੂੰ ਕੀਰਤ ਮਿਲੀ ਤੇ ਉਸ ਦੇ ਮਾਤਾ-ਪਿਤਾ ਬਾਰੇ ਉਹ ਨਹੀਂ ਦੱਸ ਸਕਦੀ, ਕਿਉਂਕਿ ਉਸਨੇ ਕੀਰਤ ਦੀ ਮਾਂ ਨਾਲ ਵਾਅਦਾ ਕੀਤਾ ਸੀ ਕਿ ਕਦੇ ਵੀ ਉਹ ਕਿਸੇ ਨੂੰ ਉਸ ਦੀ ਮਾਂ ਬਾਰੇ ਨਹੀਂ ਦੱਸੇਗੀ। ਦੋਨੋਂ ਕਾਲਜ ਦੀਆਂ ਗੱਲਾਂ ਕਰਦੇ ਰਹਿੰਦੇ ਹਨ। ਗੁਰਜੋਤ ਜੱਸ ਨੂੰ ਕਹਿੰਦੀ ਆ ਕਿ ਰਾਤ ਕਾਫੀ ਹੋ ਗਈ, ਹੁਣ ਸੋ ਜਾਵੇ, ਸਵੇਰੇ ਜਲਦੀ ਉੱਠਣਾ ਹੈ। ਉਸ ਨੂੰ ਕੋਈ ਕੰਮ ਹੈ ਤੇ ਜੱਸ ਤੋਂ ਵੀ ਵਾਪਸ ਜਾਣਾ ਹੋਣਾ। ਇਹ ਸੁਣ ਕੇ ਜੱਸ ਨੂੰ ਆਪਣੀ ਅਸਲੀ ਜ਼ਿੰਦਗੀ ਯਾਦ ਆ ਜਾਂਦੀ ਆ ਤੇ ਉਹ ਕਾਲਜ ਵਾਲੀ ਜ਼ਿੰਦਗੀ ਚੋਂ ਵਾਪਸ ਆ ਜਾਂਦਾ ਹੈ। ਗੁਰਜੋਤ ਉੱਠ ਕੇ ਲਾਈਟ ਬੰਦ ਕਰ ਦਿੰਦੀ ਆ ਤੇ ਗੁੱਡ ਨਾਈਟ ਬੋਲਦੇ ਹੋਏ ਸੋ ਜਾਂਦੀ ਆ। ਪਰ ਜੱਸ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਜਾਗਦਾ ਹੋਇਆ ਛੱਤ ਵੱਲ ਦੇਖ ਰਿਹਾ। ਜੱਸ ਮਨ 'ਚ ਹੀ ਸੋਚ ਰਿਹਾ ਸੀ ਕਿ ਕਾਸ਼ ਉਹ ਪੁਰਾਣੇ ਦਿਨ ਵਾਪਸ ਆ ਜਾਣ ਤੇ ਸਭ ਕੁਝ ਪਹਿਲਾਂ ਵਾਂਗ ਹੋ ਜਾਵੇ। ਉਸ ਦੀਆਂ ਅੱਖਾਂ 'ਚ ਨਮੀ ਸੀ, ਕਿਉਂਕਿ ਉਹ ਜਾਣਦਾ ਸੀ ਕਿ ਉਹ ਬਹੁਤ ਅੱਗੇ ਆ ਚੁੱਕਿਆ, ਜਿੱਥੋਂ ਵਾਪਸ ਨਹੀਂ ਮੁੜਿਆ ਜਾ ਸਕਦਾ। ਆਹੀ ਸੋਚਦਾ ਸੋਚਦਾ ਉਹ ਸੋ ਜਾਂਦਾ ਹੈ। ਸਵੇਰੇ ਸੱਤ ਵਜੇ ਹਨ ਤਾਂ ਜੱਸ ਦੀ ਅੱਖ ਖੁੱਲਦੀ ਆ। ਉਹ ਉੱਠ ਕੇ ਕਮਰੇ ਤੋਂ ਬਾਹਰ ਆਉਂਦਾ ਹੈ ਤਾਂ ਬਾਹਰ ਦਾਦੀ ਕੋਲ ਬੈਠੀ ਕੀਰਤ ਸਕੂਲ ਜਾਣ ਦੀ ਜਿੱਦ ਕਰ ਰਹੀ ਸੀ, ਪਰ ਦਾਦੀ ਉਸ ਨੂੰ ਟਾਲ ਰਹੀ ਸੀ ਕਿ ਸਕੂਲ ਬੰਦ ਏ, ਕਿਉਂਕਿ ਕੀਰਤ ਨੂੰ ਨਹੀਂ ਪਤਾ ਸੀ ਕਿ ਉਸ ਨੂੰ ਸਕੂਲ ਵਿੱਚੋਂ ਕੱਢ ਦਿੱਤਾ ਗਿਆ ਹੈ। ਜੱਸ ਬਾਹਰ ਆਉਂਦਾ ਹੈ ਤੇ ਕੀਰਤ ਨੂੰ ਚੁੱਕ ਕੇ ਕਹਿੰਦਾ ਹੈ ਕਿ ਉਹ ਜਲਦੀ ਹੀ ਸਕੂਲ ਜਾਵੇਗੀ, ਪਰ ਹਲੇ ਥੋੜਾ ਸਮਾਂ ਰੁਕ ਕੇ, ਕਿਉਂਕਿ ਸਕੂਲ 'ਚ ਛੋਟੇ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਹਨ। ਕੀਰਤ ਪੁੱਛਦੀ ਹੈ, ਅੰਕਲ, ਗੁਰਜੀਤ ਵੀ ਨਹੀਂ ਜਾਂਦਾ ਸਕੂਲ? ਜੱਸ ਹੱਸਦਾ ਹੈ ਤੇ ਕਹਿੰਦਾ ਹੈ, ਨਹੀਂ, ਉਹ ਵੀ ਨਹੀਂ ਜਾਂਦਾ। ਦਾਦੀ ਚਾਹ ਲਿਆ ਕੇ ਜੱਸ ਨੂੰ ਦਿੰਦੀ ਆ ਤਾਂ ਜੱਸ ਦਾਦੀ ਨੂੰ ਪੁੱਛਦਾ ਹੈ ਕਿ ਗੁਰਜੋਤ ਕਿੱਥੇ ਗਈ? ਦਾਦੀ ਦੱਸਦੀ ਆ ਕਿ ਉਸ ਨੂੰ ਕੋਈ ਕੰਮ ਸੀ, ਉਹ ਇਸ ਲਈ ਬਾਹਰ ਗਈ ਆ। ਜੱਸ ਪੁੱਛਦਾ ਹੈ ਕਿ ਕਦੋਂ ਤੱਕ ਆਵੇਗੀ, ਤਾਂ ਦਾਦੀ ਕਹਿੰਦੀ ਆ ਕਿ ਇਹ ਤਾਂ ਨਹੀਂ ਦੱਸਿਆ, ਪਰ ਕਹਿੰਦੀ ਸੀ ਸ਼ਾਮ ਹੋ ਸਕਦੀ ਆ। ਤੇਰੇ ਲਈ ਇੱਕ ਚਿੱਠੀ ਦੇ ਕੇ ਗਈ ਸੀ। ਜੱਸ ਚਿੱਠੀ ਖੋਲ੍ਹਦਾ ਹੈ, ਜਿਸ ਤੇ ਗੁਰਜੋਤ ਕਹਿੰਦੀ ਆ, ਜੱਸ, ਤੇਰੇ ਉੱਠਣ ਤੋਂ ਪਹਿਲਾਂ ਮੈਂ ਘਰੋਂ ਜਾ ਚੁੱਕੀ ਹੋਵਾਂਗੀ। ਮੈਨੂੰ ਪਤਾ ਤੂੰ ਮੇਰੀ ਉਡੀਕ ਕਰੇਂਗਾ, ਪਰ ਮੇਰੀ ਇੱਕ ਗੱਲ ਮੰਨ, ਚਲਾ ਜਾ ਵਾਪਸ ਤੇ ਮੁੜ ਕੇ ਕਦੇ ਵੀ ਵਾਪਸ ਨਾ ਆਈਂ ਮੇਰੀ ਜ਼ਿੰਦਗੀ ਵਿੱਚ। ਮੈਂ ਬਹੁਤ ਖੁਸ਼ ਹਾਂ, ਤੇਰੇ ਨਾਲ ਕੋਈ ਨਾਰਾਜ਼ਗੀ ਨਹੀਂ। ਤੇਰੀ ਵਜ੍ਹਾ ਨਾਲ ਥੋੜ੍ਹੀ ਜਿਹੀ ਜ਼ਿੰਦਗੀ 'ਚ ਹਲਚਲ ਹੋਈ, ਪਰ ਕੋਈ ਨਾ, ਸਭ ਠੀਕ ਹੋ ਜਾਏਗਾ। ਤੂੰ ਬਿਨਾਂ ਕੋਈ ਗੱਲ ਦਿਲ ਤੇ ਲਾਏ ਵਾਪਸ ਜਾ ਸਕਦਾ। ਕੀਰਤ ਨੂੰ ਮੈਂ ਕਿਸੇ ਹੋਰ ਸਕੂਲ ਦਾਖਲ ਕਰਵਾ ਲੈਣਾ ਤੇ ਮੇਰੀ ਨੌਕਰੀ ਮੈਂ ਛੇਤੀ ਹੀ ਲੱਭ ਲਵਾਂਗੀ। ਮੇਰੀ ਫਿਕਰ ਨਾ ਕਰੀਂ। ਕਿਰਨ ਨੂੰ ਹਮੇਸ਼ਾ ਖੁਸ਼ ਰੱਖੀਂ, ਗੁਰਜੋਤ। ਜੱਸ ਚਿੱਠੀ ਪੜ੍ਹ ਕੇ ਚੁੱਪਚਾਪ ਹੋ ਜਾਂਦਾ। ਇੰਨੇ ਨੂੰ ਦਾਦੀ ਚਾਹ ਦਾ ਗਲਾਸ ਲਿਆ ਕੇ ਜੱਸ ਨੂੰ ਦਿੰਦੀ ਹੋਈ ਕਹਿੰਦੀ ਆ ਕਿ ਜੇ ਰੋਟੀ ਖਾਣੀ ਆ ਤਾਂ ਮੈਂ ਬਣਾ ਦਿੰਨੀ ਆ, ਪਰ ਇੱਥੋਂ ਜਲਦੀ ਤੁਰ ਪਵੀਂ, ਕਿਉਂਕਿ ਰਸਤਾ ਬਹੁਤ ਲੰਬਾ ਹੈ। ਦਾਦੀ ਦੇ ਬੋਲਾਂ 'ਚੋਂ ਜੱਸ ਗੁਰਜੋਤ ਦੇ ਬੋਲਾਂ ਨੂੰ ਸਮਝ ਰਿਹਾ ਸੀ। ਉਹ ਸਮਝ ਚੁੱਕਿਆ ਸੀ ਕਿ ਇਹ ਸਭ ਗੁਰਜੋਤ ਨੇ ਹੀ ਬੋਲਿਆ ਹੋਵੇਗਾ। ਜੱਸ ਜਾਣਦਾ ਸੀ ਕਿ ਗੁਰਜੋਤ ਬਹੁਤ ਜਿੱਦੀ ਆ ਤੇ ਇੰਨੀ ਆਸਾਨੀ ਨਾਲ ਕਿਸੇ ਵੀ ਸਵਾਲ ਦਾ ਜਵਾਬ ਉਸ ਕੋਲੋਂ ਨਹੀਂ ਲਿਆ ਜਾ ਸਕਦਾ।
ਉਹ ਵਾਪਸ ਜਾਣ ਦਾ ਸੋਚਦਾ ਹੈ ਤਾਂ ਕਿ ਉਹ ਸੱਚਾਈ ਦਾ ਪਤਾ ਕਰ ਸਕੇ। ਜਦੋਂ ਉਹ ਤੁਰਨ ਲੱਗਦਾ ਹੈ ਤਾਂ ਦਾਦੀ ਉਸ ਨੂੰ ਇੱਕ ਲਿਫਾਫਾ ਦਿੰਦੀ ਆ, ਜਿਸ ਵਿੱਚ ਰੋਟੀ ਸੀ। ਜਸ ਲੈਣ ਤੋਂ ਮਨਾ ਕਰਦਾ ਹੈ ਤਾਂ ਦਾਦੀ ਬੋਲਦੀ ਆ ਕਿ ਗੁਰਜੋਤ ਤੇਰੇ ਲਈ ਰੋਟੀ ਬਣਾ ਕੇ ਗਈ ਸੀ ਕਿ ਤੂੰ ਸਵੇਰੇ ਸਵੇਰੇ ਕੁਝ ਨਹੀਂ ਖਾਂਦਾ, ਪਰ ਰਸਤੇ ਵਿੱਚ ਖਾ ਲਵੇਂਗਾ। ਇਹ ਸੁਣ ਕੇ ਉਹ ਰੋਟੀ ਵਾਲਾ ਲਿਫਾਫਾ ਫੜ ਕੇ ਤੁਰ ਪੈਂਦਾ ਹੈ। ਜਾਂਦਾ ਜਾਂਦਾ ਉਹ ਕੀਰਤ ਨੂੰ ਦੋ ਹਜ਼ਾਰ ਦਾ ਨੋਟ ਦਿੰਦਾ ਹੈ ਤਾਂ ਦਾਦੀ ਉਹ ਨੋਟ ਕੀਰਤ ਵੱਲੋਂ ਵਾਪਸ ਲੈ ਕੇ ਜਸ ਨੂੰ ਫੜਾ ਦਿੰਦੀ ਆ ਤੇ ਕਹਿੰਦੀ ਆ ਕਿ ਤੂੰ ਗੁਰਜੋਤ ਨੂੰ ਜਾਣਦਾ ਹੈ ਫਿਰ ਵੀ। ਪਰ ਜਸ ਬੋਲਦਾ ਹੈ ਕਿ ਮੈਂ ਵੀ ਉਸ ਦੀ ਦਿੱਤੀ ਹੋਈ ਰੋਟੀ ਲੈ ਕੇ ਚੱਲਿਆ। ਤਾਂ ਦਾਦੀ ਦੇ ਬਹੁਤ ਮਨਾ ਕਰਨ ਤੇ ਵੀ ਜਸ ਕੀਰਤ ਨੂੰ ਪੈਸੇ ਦੇ ਜਾਂਦਾ ਹੈ। ਜਦੋਂ ਉਹ ਬਾਹਰ ਆਉਂਦਾ ਹੈ ਤਾਂ ਉਸ ਨੂੰ ਯਾਦ ਆਉਂਦਾ ਹੈ ਕਿ ਉਸਨੇ ਕੋਈ ਨੰਬਰ ਤਾਂ ਲਿਆ ਹੀ ਨਹੀਂ। ਉਹ ਵਾਪਸ ਜਾ ਕੇ ਦਾਦੀ ਕੋਲੋਂ ਗੁਰਜੋਤ ਦਾ ਨੰਬਰ ਮੰਗਦਾ ਹੈ ਤਾਂ ਦਾਦੀ ਮਨਾ ਕਰ ਦਿੰਦੀ ਆ ਤੇ ਇਸ ਨੂੰ ਦੱਸ ਦਿੰਦੀ ਆ ਕਿ ਗੁਰਜੋਤ ਨੇ ਨੰਬਰ ਦੇਣ ਤੋਂ ਮਨਾ ਕੀਤਾ ਹੈ। ਜਸ ਦੀ ਜਿੱਦ ਕਰਕੇ ਦਾਦੀ ਆਪਣਾ ਨੰਬਰ ਦਿੰਦੀ ਆ ਤੇ ਕਹਿੰਦੀ ਆ, ਜਦੋਂ ਵੀ ਉਸ ਨੂੰ ਕੋਈ ਕੰਮ ਹੋਵੇ ਜਾਂ ਗੁਰਜੋਤ ਬਾਰੇ ਪੁੱਛਣਾ ਹੋਵੇ ਤਾਂ ਇਸ ਨੰਬਰ ਤੇ ਗੱਲ ਕਰ ਲਵੇ। ਉਹ ਆਪਣਾ ਨੰਬਰ ਦਾਦੀ ਨੂੰ ਦੇ ਜਾਂਦਾ ਹੈ ਕਿ ਜਦੋਂ ਵੀ ਕੋਈ ਜ਼ਰੂਰਤ ਹੋਵੇ, ਬਿਨਾਂ ਗੁਰਜੋਤ ਨੂੰ ਦੱਸੇ ਇਸ ਨੰਬਰ ਤੇ ਫੋਨ ਕਰਨ। ਇਹ ਕਹਿ ਕੇ ਉਹ ਤੁਰ ਪੈਂਦਾ ਹੈ, ਪਰ ਉਸ ਦਾ ਮਨ ਸੀ ਕਿ ਇੱਕ ਵਾਰ ਫਿਰ ਤੋਂ ਗੁਰਜੋਤ ਨੂੰ ਮਿਲੇ। ਪਰ ਗੁਰਜੋਤ ਦੀ ਜਿੱਦ ਤੋਂ ਉਹ ਚੰਗੀ ਤਰ੍ਹਾਂ ਜਾਣੂ ਸੀ, ਇਸ ਲਈ ਉਸਨੇ ਉੱਥੋਂ ਜਾਣਾ ਸਹੀ ਮੰਨਿਆ। ਉਸਨੇ ਆਪਣੇ ਕਿਸੇ ਦੋਸਤ ਦੇ ਘਰ ਰੁਕਿਆ ਤੇ ਦੋ ਦਿਨ ਬਾਅਦ ਦੀ ਟਿਕਟ ਕਰਵਾ ਲਈ। ਉਸਨੇ ਸੋਚਿਆ ਕਿ ਉਦੋਂ ਤੱਕ ਉਹ ਕਿਸੇ ਤਰ੍ਹਾਂ ਗੁਰਜੋਤ ਨੂੰ ਮਨਾ ਸਕਦਾ ਹੈ ਵਾਪਸ ਉਸਦੇ ਪੁਰਾਣੇ ਘਰ ਜਾਣ ਲਈ। ਉਹ ਕੋਈ ਪਲਾਨ ਸੋਚਣ ਲੱਗਾ ਜਿਸ ਨਾਲ ਗੁਰਜੋਤ ਉਸਦੀ ਗੱਲ ਮੰਨ ਲਵੇ। ਜਦੋਂ ਰਾਤ ਹੋਈ ਤਾਂ ਉਹ ਆਪਣੇ ਦੋਸਤ ਨਾਲ ਬੈਠਾ ਮੁੰਬਈ ਦੇ ਹਾਲਾਤਾਂ ਬਾਰੇ ਗੱਲ ਕਰ ਰਿਹਾ ਸੀ ਕਿ ਗੁਰਜੋਤ ਦੀ ਦਾਦੀ ਦਾ ਫੋਨ ਉਸ ਨੂੰ ਆਇਆ। ਜਸ ਨੇ ਜਦੋਂ ਦੇਖਿਆ ਕਿ ਦਾਦੀ ਦਾ ਫੋਨ ਤਾਂ ਉਸ ਨੂੰ ਇੱਕਦਮ ਖੁਸ਼ੀ ਹੋ ਗਈ ਕਿ ਸ਼ਾਇਦ ਗੁਰਜੋਤ ਉਸ ਨੂੰ ਵਾਪਸ ਆਉਣ ਲਈ ਬੋਲੇਗੀ। ਜਦੋਂ ਫੋਨ ਚੁੱਕਿਆ ਤਾਂ ਦਾਦੀ ਦੀ ਘਬਰਾਈ ਹੋਈ ਆਵਾਜ਼ ਵਿੱਚ ਪੁੱਛਿਆ ਕਿ ਗੁਰਜੋਤ ਅੱਜ ਘਰ ਨਹੀਂ ਆਈ? ਇੰਨੀ ਰਾਤ ਤੱਕ ਕਦੇ ਉਹ ਬਾਹਰ ਨਹੀਂ ਰਹੀ, ਉਹ ਤੇਰੇ ਨਾਲ ਤਾਂ ਨਹੀਂ? ਇਹ ਸੁਣ ਕੇ ਜਸ ਵੀ ਘਬਰਾ ਗਿਆ। ਉਧਰ ਇੰਨਾ ਬਾਰਿਸ਼ ਦਾ ਮੌਸਮ ਤੇ ਜਗ੍ਹਾ ਜਗ੍ਹਾ ਤੋਂ ਰਸਤੇ ਬੰਦ ਹੋਏ ਸੀ। ਜਸ ਦਾਦੀ ਨੂੰ ਬੋਲਦਾ ਹੈ ਕਿ ਗੁਰਜੋਤ ਉਸ ਨਾਲ ਨਹੀਂ, ਪਰ ਉਹ ਹੁਣੇ ਜਾ ਕੇ ਉਸ ਨੂੰ ਦੇਖਦਾ ਹੈ ਤੇ ਉਹ ਘਬਰਾਉਣ ਨਾ, ਜਲਦੀ ਹੀ ਗੁਰਜੋਤ ਮਿਲ ਜਾਏਗੀ। ਇੰਨਾ ਕਹਿ ਕੇ ਉਹ ਬਿਨਾਂ ਰੋਟੀ ਖਾਧੇ ਆਪਣੇ ਦੋਸਤ ਦੀ ਗੱਡੀ ਲੈ ਕੇ ਤੇ ਉਸ ਨੂੰ ਨਾਲ ਲੈ ਕੇ ਤੁਰ ਪੈਂਦਾ ਹੈ, ਕਿਉਂਕਿ ਉਹ ਪੂਰੀ ਤਰ੍ਹਾਂ ਇੱਥੋਂ ਦੇ ਰਸਤਿਆਂ ਤੋਂ ਜਾਣੂ ਨਹੀਂ ਸੀ। ਜਦੋਂ ਉਹ ਬਾਹਰ ਜਾਂਦੇ ਹਨ ਤਾਂ ਦੇਖਦੇ ਹਨ ਕਿ ਕਿਵੇਂ ਬਾਹਰ ਤੂਫਾਨ ਆਇਆ ਹੋਇਆ ਹੈ ਤੇ ਕਿੰਨੇ ਹੀ ਲੋਕ ਇਸ ਤੂਫਾਨ ਦਾ ਸ਼ਿਕਾਰ ਹੋ ਚੁੱਕੇ ਹਨ। ਕਈ ਬਿਲਡਿੰਗ ਡਿੱਗ ਚੁੱਕੀਆਂ ਸੀ, ਜਿਸ ਕਰਕੇ ਕਿੰਨਾ ਹੀ ਲੋਕਾਂ ਦੀ ਜਾਨ ਜਾ ਚੁੱਕੀ ਸੀ।
ਜਸ ਗੁਰਜੋਤ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਨਾਕਾਮਯਾਬ ਰਹਿੰਦਾ ਹੈ। ਉਹ ਸਾਰੀ ਰਾਤ ਉਸਦੀ ਜਗ੍ਹਾ ਜਗ੍ਹਾ ਤਲਾਸ਼ ਕਰਦਾ ਹੈ, ਪਰ ਉਸਦੀ ਕੋਸ਼ਿਸ਼ ਸਫਲ ਨਹੀਂ ਹੁੰਦੀ। ਸਵੇਰ ਹੁੰਦੇ ਹੀ ਉਹ ਦਾਦੀ ਕੋਲ ਚਲਾ ਜਾਂਦਾ ਹੈ ਤੇ ਉਸ ਨੂੰ ਹੌਸਲਾ ਦਿੰਦਾ ਹੈ ਤੇ ਵਾਅਦਾ ਕਰਦਾ ਹੈ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਗੁਰਜੋਤ ਨੂੰ ਲੱਭ ਕੇ ਲੈ ਆਵੇ। ਪਰ ਕਿਤੇ ਨਾ ਕਿਤੇ ਉਸ ਨੂੰ ਇਹ ਲੱਗ ਰਿਹਾ ਸੀ ਕਿ ਗੁਰਜੋਤ ਉਸ ਦੀ ਵਜ੍ਹਾ ਨਾਲ ਕਿਤੇ ਗਈ ਆ। ਉਸ ਦੇ ਅੰਦਰ ਇੱਕ ਡਰ ਵੀ ਸੀ ਕਿ ਕਿਤੇ ਗੁਰਜੋਤ ਆਪਣੇ ਆਪ ਨੂੰ ਕੁਝ ਕਰ ਨਾ ਲਵੇ, ਪਰ ਫਿਰ ਉਸ ਨੂੰ ਗੁਰਜੋਤ ਦੇ ਸੰਘਰਸ਼ਾਂ ਦੀ ਯਾਦ ਆਉਂਦੀ ਆ ਤੇ ਉਸ ਨੂੰ ਲੱਗਦਾ ਹੈ ਕਿ ਨਹੀਂ, ਉਹ ਇੱਦਾਂ ਦਾ ਕੁਝ ਨਹੀਂ ਕਰੇਗੀ। ਜਸ ਦਾਦੀ ਕੋਲੋਂ ਗੁਰਜੋਤ ਦੀ ਜਾਣ ਪਹਿਚਾਣ ਵਾਲਿਆਂ ਦਾ ਨੰਬਰ ਲੈਂਦਾ ਹੈ ਤੇ ਘਰੋਂ ਤੁਰ ਪੈਂਦਾ ਹੈ। ਉਹ ਆਪਣੇ ਦੋਸਤ ਨੂੰ ਉਸਦੇ ਘਰ ਛੱਡ ਕੇ ਉਸਦੀ ਗੱਡੀ ਲੈ ਕੇ ਉਸ ਹਸਪਤਾਲ ਜਾਂਦਾ ਹੈ ਜਿੱਥੇ ਉਹ ਨੌਕਰੀ ਕਰਦੀ ਸੀ। ਜਦੋਂ ਉਹ ਉੱਥੇ ਜਾਂਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਕੱਲ੍ਹ ਗੁਰਜੋਤ ਨੌਕਰੀ ਲਈ ਵਾਪਸ ਹਸਪਤਾਲ ਆਈ ਸੀ, ਪਰ ਡਾਕਟਰ ਨੇ ਉਸ ਨੂੰ ਇਹ ਕਹਿ ਕੇ ਹਸਪਤਾਲ ਵਿੱਚੋਂ ਕੱਢ ਦਿੱਤਾ ਕਿ ਉਸਨੇ ਹਸਪਤਾਲ ਦੇ ਸਟਾਫ ਅਤੇ ਮਰੀਜ਼ਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਦੇ ਨਾਲ ਹੀ ਡਾਕਟਰ ਨੇ ਉਸ ਦੀ ਬਣਦੀ ਤਨਖਾਹ ਦੇਣ ਤੋਂ ਵੀ ਮਨਾ ਕਰਤਾ ਤੇ ਉਲਟਾ ਉਸ ਉੱਪਰ ਧੋਖਾਧੜੀ ਦਾ ਮਾਮਲਾ ਦਰਜ ਕਰਨ ਦੀ ਗੱਲ ਕਹੀ। ਜਸ ਨੂੰ ਇਹ ਸਭ ਸੁਣ ਕੇ ਬਹੁਤ ਬੁਰਾ ਲੱਗਾ। ਉਹ ਸਿੱਧਾ ਉਸ ਡਾਕਟਰ ਕੋਲ ਗਿਆ ਤੇ ਉਸ ਨੂੰ ਗੁਰਜੋਤ ਨਾਲ ਬੁਰਾ ਵਿਵਹਾਰ ਕਰਨ ਕਰਕੇ ਉਸ ਨੂੰ ਗੁੱਸੇ 'ਚ ਬੋਲਣ ਲੱਗ ਪਿਆ ਕਿ ਕਿਵੇਂ ਉਹ ਆਪਣੇ ਸਟਾਫ ਨਾਲ ਇਸ ਤਰ੍ਹਾਂ ਵਿਵਹਾਰ ਕਰ ਸਕਦਾ ਹੈ ਤੇ ਉਸ ਦੀ ਤਨਖਾਹ ਨਾ ਦੇਣ ਤੇ ਉਸ ਉੱਪਰ ਬਣਦੇ ਕੇਸ ਬਾਰੇ ਬੋਲਣ ਲੱਗ ਪਿਆ। ਡਾਕਟਰ ਜਾਣਦਾ ਸੀ ਕਿ ਡਾਕਟਰ ਜਸ ਦੀ ਪਹਿਚਾਣ ਬਹੁਤ ਦੂਰ ਦੂਰ ਤੱਕ ਆ। ਡਾਕਟਰ ਨੇ ਜਸ ਨੂੰ ਆਰਾਮ ਨਾਲ ਬੈਠ ਕੇ ਗੱਲ ਕਰਨ ਲਈ ਕਿਹਾ ਤੇ ਦੱਸਿਆ ਕਿ ਉਹ ਨਰਸ ਨੇ ਉਹਨਾਂ ਦੇ ਹਸਪਤਾਲ ਦੇ ਬਣਦੇ ਨਿਯਮਾਂ ਦੀ ਉਲੰਘਣਾ ਕੀਤੀ ਆ, ਜਿਸ ਕਰਕੇ ਉਸ ਨੂੰ ਹਸਪਤਾਲ ਵਿੱਚੋਂ ਕੱਢ ਦਿੱਤਾ ਗਿਆ ਹੈ। ਤੁਸੀਂ ਆਪ ਹੀ ਤਾਂ ਦੱਸਿਆ ਸੀ ਉਸ ਦੀ ਬਿਮਾਰੀ ਬਾਰੇ। ਇੱਕ ਡਾਕਟਰ ਹੋਣ ਦੇ ਨਾਤੇ ਮੈਨੂੰ ਉਸ ਦੀ ਬਿਮਾਰੀ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਉਸਨੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਆ। ਹਸਪਤਾਲ ਵਿੱਚ ਨੌਕਰੀ ਤੋਂ ਪਹਿਲਾਂ ਇੱਕ ਫਾਰਮ ਭਰਿਆ ਜਾਂਦਾ ਹੈ, ਜਿਸ ਵਿੱਚ ਆਪਣੀ ਛੋਟੀ ਤੋਂ ਛੋਟੀ ਬਿਮਾਰੀ ਬਾਰੇ ਵੀ ਦੱਸਣਾ ਜ਼ਰੂਰੀ ਹੁੰਦਾ ਹੈ। ਪਰ ਤੁਸੀਂ ਦੇਖ ਸਕਦੇ ਹੋ, ਗੁਰਜੋਤ ਨੇ ਇਸ ਬਾਕਸ ਵਿੱਚ ਨਿਲ ਭਰਿਆ ਹੋਇਆ। ਜਸ ਦੇ ਹੱਥ ਵਿੱਚ ਡਾਕਟਰ ਨੇ ਇੱਕ ਫਾਰਮ ਫੜਦੇ ਹੋਏ ਕਿਹਾ, ਜੇਕਰ ਮੈਂ ਉਸ ਨੂੰ ਨੌਕਰੀ ਤੇ ਰੱਖਦਾ ਹਾਂ ਜਾਂ ਫਿਰ ਉਸ ਨੂੰ ਉਸ ਦੀ ਤਨਖਾਹ ਦਿੰਦਾ ਹਾਂ ਤਾਂ ਇਹ ਹਸਪਤਾਲ ਦੇ ਨਿਯਮਾਂ ਦੀ ਉਲੰਘਣਾ ਹੋਵੇਗੀ, ਕਿਉਂਕਿ ਹੁਣ ਹਸਪਤਾਲ ਦਾ ਹਰ ਇੱਕ ਮੈਂਬਰ ਇਸ ਗੱਲ ਨਾਲ ਜਾਣੂ ਹੋ ਚੁੱਕਿਆ ਹੈ ਤੇ ਤੁਸੀਂ ਬਾਹਰ ਜਾ ਕੇ ਕਿਸੇ ਵੀ ਮੈਂਬਰ ਕੋਲੋਂ ਪੁੱਛ ਸਕਦੇ ਹੋ ਕਿ ਉਹ ਗੁਰਜੋਤ ਨੂੰ ਵਾਪਸ ਨੌਕਰੀ ਤੇ ਰੱਖਣ ਲਈ ਤਿਆਰ ਹਨ। ਜਸ ਕੋਲੋਂ ਬੋਲਣ ਲਈ ਕੋਈ ਸ਼ਬਦ ਨਹੀਂ ਸੀ। ਇੰਨੇ ਨੂੰ ਇੱਕ ਸਫਾਈ ਕਰਮਚਾਰੀ ਅੰਦਰ ਆਉਂਦਾ ਹੈ ਤਾਂ ਡਾਕਟਰ ਉਸ ਨੂੰ ਗੁਰਜੋਤ ਨੂੰ ਵਾਪਸ ਨੌਕਰੀ ਰੱਖਣ ਬਾਰੇ ਪੁੱਛਦਾ ਹੈ ਤਾਂ ਸਫਾਈ ਕਰਮਚਾਰੀ ਚੁੱਪ ਕਰ ਜਾਂਦਾ ਹੈ। ਡਾਕਟਰ ਉਸ ਨੂੰ ਬਾਹਰ ਜਾਣ ਲਈ ਬੋਲਦਾ ਹੈ ਤੇ ਫਿਰ ਜਸ ਨੂੰ ਕਹਿੰਦਾ ਹੈ ਕਿ ਸਭ ਕੁਝ ਤੁਹਾਡੇ ਸਾਹਮਣੇ ਆ, ਹੁਣ ਤੁਸੀਂ ਦੱਸੋ ਮੈਂ ਕਿੱਥੇ ਗਲਤ ਹਾਂ? ਮੈਨੂੰ ਗੁਰਜੋਤ ਨਾਲ ਹਮਦਰਦੀ ਆ ਤੇ ਮੈਂ ਉਸ ਨੂੰ ਉਸ ਦੇ ਇਲਾਜ ਲਈ ਆਫਰ ਵੀ ਦਿੱਤੀ ਸੀ, ਪਰ ਉਹ ਬਹੁਤ ਹੀ ਜਿੱਦੀ ਕੁੜੀ ਆ ਤੇ ਉਸ ਨੇ ਇਸ ਲਈ ਮਨਾ ਕਰ ਦਿੱਤਾ।
ਉਸ ਦੀ ਤਨਖਾਹ ਉਸ ਦੇ ਖਾਤੇ ਵਿੱਚ ਪੈਂਦੀ ਆ, ਜੋ ਕਿ ਹਸਪਤਾਲ ਦੀ ਕਮੇਟੀ ਵੱਲੋਂ ਪਾਈ ਜਾਂਦੀ ਆ, ਤੇ ਗੁਰਜੋਤ ਦੀ ਜਿੱਦ ਸੀ ਕਿ ਉਸ ਨੂੰ ਉਸ ਦੀ ਤਨਖਾਹ ਹੀ ਚਾਹੀਦੀ ਆ। ਮੈਂ ਉਸ ਨੂੰ ਆਪਣੇ ਕੋਲੋਂ ਪੈਸੇ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਮਨਾ ਕਰ ਦਿੱਤਾ। ਹੁਣ ਰਹੀ ਬਾਹਰ ਜੋ ਗੱਲਾਂ ਸੁਣੀਆਂ ਤੁਸੀਂ, ਉਹ ਬਸ ਅਚਾਨਕ ਗੁਰਜੋਤ ਆ ਗਈ ਤਾਂ ਹਸਪਤਾਲ ਵਿੱਚ ਰੌਲਾ ਪੈ ਗਿਆ, ਜਿਸ ਕਰਕੇ ਮੈਨੂੰ ਇਹ ਸਭ ਕਰਨਾ ਪਿਆ। ਪਰ ਤੁਸੀਂ ਗੁਰਜੋਤ ਨੂੰ ਪੁੱਛ ਸਕਦੇ ਹੋ, ਮੈਂ ਉਸ ਕੋਲੋਂ ਇਸ ਵਿਵਹਾਰ ਲਈ ਮਾਫੀ ਵੀ ਮੰਗ ਚੁੱਕਿਆ ਹਾਂ। ਗੁਰਜੋਤ ਦੀ ਜਗ੍ਹਾ ਕੋਈ ਹੋਰ ਵੀ ਹੁੰਦਾ, ਮੇਰੇ ਲਈ ਮੇਰਾ ਸਟਾਫ ਮੇਰਾ ਪਰਿਵਾਰ ਆ। ਜਸ ਕੋਲ ਕੋਈ ਸ਼ਬਦ ਨਹੀਂ ਸੀ, ਉਹ ਉੱਠ ਕੇ ਤੁਰ ਪੈਂਦਾ ਹੈ। ਇੰਨੇ ਨੂੰ ਚਾਹ ਆ ਜਾਂਦੀ ਆ। ਡਾਕਟਰ ਜਸ ਨੂੰ ਚਾਹ ਪੀਣ ਲਈ ਬੋਲਦਾ ਹੈ, ਪਰ ਜਸ ਧੰਨਵਾਦ ਕਹਿੰਦਾ ਹੋਇਆ ਤੁਰ ਪੈਂਦਾ ਹੈ। ਉਸ ਦੇ ਮਨ 'ਚ ਬਸ ਇੱਕ ਸਵਾਲ ਸੀ, ਆਖਿਰ ਗੁਰਜੋਤ ਜਾ ਕਿੱਥੇ ਸਕਦੀ? ਕਾਫੀ ਸਮਾਂ ਹੋ ਗਿਆ, ਪਰ ਗੁਰਜੋਤ ਦਾ ਕਿਤੇ ਅਤਾ ਪਤਾ ਨਹੀਂ ਸੀ। ਜਸ ਦਾਦੀ ਨੂੰ ਫੋਨ ਕਰਕੇ ਪੁੱਛਦਾ ਹੈ ਕਿ ਗੁਰਜੋਤ ਘਰ ਆਈ ਜਾਂ ਨਹੀਂ। ਦਾਦੀ ਦੱਸਦੀ ਆ ਕਿ ਗੁਰਜੋਤ ਘਰ ਨਹੀਂ ਆਈ, ਉਸ ਦਾ ਫੋਨ ਵੀ ਬੰਦ ਆ ਰਿਹਾ। ਦਾਦੀ ਘਬਰਾਹਟ ਵਿੱਚ ਬੋਲਦੀ ਆ ਕਿ ਕਿਤੇ ਗੁਰਜੋਤ ਨੂੰ ਕੁਝ ਹੋ। ਇੰਨਾ ਕਹਿ ਕੇ ਦਾਦੀ ਚੁੱਪ ਹੋ ਗਈ। ਜਸ ਦਾਦੀ ਨੂੰ ਹੌਸਲਾ ਦਿੰਦਾ ਹੈ ਤੇ ਬੋਲਦਾ ਹੈ ਕਿ ਉਹ ਗੁਰਜੋਤ ਨੂੰ ਲੱਭ ਲਵੇਗਾ, ਬਸ ਤੁਸੀਂ ਕੀਰਤ ਦਾ ਧਿਆਨ ਰੱਖੋ ਤੇ ਜੇ ਗੁਰਜੋਤ ਦਾ ਕੁਝ ਵੀ ਪਤਾ ਲੱਗੇ ਮੈਨੂੰ ਫੋਨ ਕਰਿਓ। ਦੂਜੇ ਪਾਸੇ ਕਿਰਨ ਜਸ ਨੂੰ ਬਾਰ-ਬਾਰ ਫੋਨ ਕਰ ਰਹੀ ਸੀ, ਪਰ ਜਸ ਫੋਨ ਕੱਟ ਰਿਹਾ ਸੀ। ਜਸ ਦੇ ਮਨ ਵਿੱਚ ਬਸ ਗੁਰਜੋਤ ਸੀ ਕਿ ਕਿਸੇ ਤਰ੍ਹਾਂ ਉਹ ਮਿਲ ਜਾਵੇ। ਦੁਪਹਿਰ ਦਾ ਇੱਕ ਵਜ ਜਾਂਦਾ ਹੈ ਤਾਂ ਜਸ ਹਾਰ ਕੇ ਪੁਲਿਸ ਸਟੇਸ਼ਨ ਜਾਣ ਬਾਰੇ ਸੋਚਦਾ ਹੈ। ਜਸ ਥਾਣੇ ਜਾ ਕੇ ਇੰਸਪੈਕਟਰ ਨੂੰ ਗੁਰਜੋਤ ਬਾਰੇ ਦੱਸ ਹੀ ਰਿਹਾ ਹੁੰਦਾ ਕਿ ਗੁਰਜੋਤ ਦੀ ਦਾਦੀ ਦਾ ਫੋਨ ਆ ਜਾਂਦਾ ਹੈ ਕਿ ਉਹ ਜਸ ਨੂੰ ਦੱਸਦੀ ਆ ਕਿ ਗੁਰਜੋਤ ਘਰ ਆਈ ਸੀ, ਪਰ ਬਹੁਤ ਉਦਾਸ ਸੀ। ਜਸ ਪੁੱਛਦਾ ਹੈ ਕਿ ਉਹ ਹੁਣ ਘਰੇ ਹੈ, ਤੁਸੀਂ ਉਸ ਦਾ ਧਿਆਨ ਰੱਖੋ, ਮੈਂ ਬਸ ਹੁਣੇ ਆਇਆ। ਦਾਦੀ ਬੋਲਦੀ ਆ ਕਿ ਨਹੀਂ, ਉਸ ਨੂੰ ਮੈਂ ਬਹੁਤ ਰੋਕਿਆ, ਪਰ ਉਸਨੇ ਮੇਰੀ ਇੱਕ ਨਹੀਂ ਸੁਣੀ ਤੇ ਉਹ ਚਲੀ ਗਈ। ਜਸ ਪੁੱਛਦਾ ਹੈ ਕਿ ਤੁਸੀਂ ਉਸ ਕੋਲੋਂ ਕੁਝ ਪਤਾ ਕੀਤਾ ਕਿ ਉਹ ਕਿੱਥੇ ਸੀ ਤੇ ਹੁਣ ਕਿੱਥੇ ਜਾ ਰਹੀ? ਦਾਦੀ ਦੱਸਦੀ ਹੈ ਕਿ ਉਸਨੇ ਬਹੁਤ ਪੁੱਛਿਆ, ਪਰ ਗੁਰਜੋਤ ਨੇ ਕੁਝ ਨਹੀਂ ਦੱਸਿਆ ਤੇ ਆਪਣੀ ਸਹੁੰ ਪਾ ਕੇ ਕੁਝ ਵੀ ਪੁੱਛਣ ਤੋਂ ਮਨਾ ਕੀਤਾ ਹੈ, ਇਸ ਲਈ ਮੈਂ ਕੋਈ ਸਵਾਲ ਨਾ ਕਰ ਸਕੀ, ਪਰ ਮੈਨੂੰ ਬਹੁਤ ਫਿਕਰ ਹੋ ਰਹੀ ਆ। ਹੁਣ ਉਹ ਕੀਰਤ ਨੂੰ ਨਾਲ ਲੈ ਗਈ ਤੇ ਕੀਰਤ ਦੇ ਕੱਪੜੇ ਤੇ ਖਿਡੌਣੇ ਵੀ ਨਾਲ ਲੈ ਕੇ ਗਈ ਆ। ਜਸ ਜਲਦੀ ਜਲਦੀ ਗੱਡੀ 'ਚ ਬੈਠਦਾ ਹੈ ਤੇ ਨਾਲ ਹੀ ਦਾਦੀ ਨਾਲ ਕਰਦਾ ਜਾ ਰਿਹਾ ਸੀ। ਜਸ ਥੋੜਾ ਗੁੱਸੇ 'ਚ ਬੋਲ ਪੈਂਦਾ ਹੈ ਕਿ ਦਾਦੀ, ਤੁਸੀਂ ਜਾਣ ਹੀ ਕਿਉਂ ਦਿੱਤਾ, ਥੋੜਾ ਸਮਾਂ ਰੋਕ ਕੇ ਰੱਖ ਲੈਂਦੇ। ਦਾਦੀ ਕਹਿੰਦੀ, ਮੈਂ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਗੁਰਜੋਤ ਨੇ ਮੇਰੀ ਨਹੀਂ ਸੁਣੀ। ਮੈਂ ਉਸਦੇ ਸਾਹਮਣੇ ਤੈਨੂੰ ਫੋਨ ਕਰਨ ਲੱਗੀ ਤਾਂ ਉਸਨੇ ਮਨਾ ਕਰਤਾ। ਜਸ ਪੂਰੀ ਸਪੀਡ ਵਿੱਚ ਗੱਡੀ ਚਲਾ ਰਿਹਾ ਸੀ। ਜਦੋਂ ਜਸ ਰਸਤੇ ਵਿੱਚ ਆਸ-ਪਾਸ ਗੁਰਜੋਤ ਨੂੰ ਦੇਖਦਾ ਜਾ ਰਿਹਾ ਸੀ ਕਿ ਸ਼ਾਇਦ ਕਿਤੇ ਮਿਲ ਜਾਵੇ, ਪਰ ਗੁਰਜੋਤ ਕਿਤੇ ਨਾ ਮਿਲੇ। ਇੰਨੇ ਨੂੰ ਜਸ ਘਰ ਪਹੁੰਚ ਗਿਆ, ਜਿੱਥੇ ਦਾਦੀ ਦਰਵਾਜ਼ੇ ਕੋਲ ਬੈਠੀ ਬਾਹਰ ਦੇਖ ਰਹੀ ਸੀ। ਜਦੋਂ ਜਸ ਜਾਂਦਾ ਹੈ ਤਾਂ ਦਾਦੀ ਜਸ ਨਾਲ ਲੱਗ ਕੇ ਰੋਣ ਲੱਗ ਜਾਂਦੀ ਆ।
ਜੱਸ ਦਾਦੀ ਨੂੰ ਹੌਸਲਾ ਦਿੰਦਾ ਹੈ। ਜੱਸ ਫਿਰ ਜਾਣ ਲੱਗਦਾ ਹੈ ਤਾਂ ਦਾਦੀ ਜੱਸ ਨੂੰ ਰੋਕ ਲੈਂਦੀ ਆ ਤੇ ਕਹਿੰਦੀ ਆ, ਗੁਰਜੋਤ ਵਾਪਸ ਆਵੇਗੀ? ਜੱਸ ਦਾਦੀ ਵੱਲ ਸਵਾਲੀਆ ਨਜ਼ਰ ਨਾਲ ਦੇਖਦਾ ਹੈ ਤਾਂ ਦਾਦੀ ਕਹਿੰਦੀ ਆ, ਜਾਣ ਤੋਂ ਪਹਿਲਾਂ ਗੁਰਜੋਤ ਬੋਲ ਕੇ ਗਈ ਸੀ ਕਿ ਮੇਰੇ ਆਉਣ ਤੋਂ ਪਹਿਲਾਂ ਰਾਤ ਰੋਟੀ ਬਣਾ ਲੈਣਾ, ਤੇ ਗੁਰਜੋਤ ਅੱਜ ਤੱਕ ਜੋ ਕਹਿੰਦੀ ਆ ਕਰਦੀ ਆ। ਇਸ ਦਾ ਮਤਲਬ ਉਹ ਰਾਤ ਤੱਕ ਵਾਪਸ ਆ ਜਾਵੇਗੀ। ਜੱਸ ਕੋਲੋਂ ਰਿਹਾ ਨਹੀਂ ਜਾ ਰਿਹਾ ਸੀ, ਪਰ ਫਿਰ ਵੀ ਦਾਦੀ ਦੇ ਕਹਿਣ ਤੇ ਉਹ ਉੱਥੇ ਰੁਕ ਕੇ ਗੁਰਜੋਤ ਤੇ ਕੀਰਤ ਦਾ ਇੰਤਜ਼ਾਰ ਕਰਨ ਲੱਗਦਾ ਹੈ। ਸ਼ਾਮ ਹੋ ਜਾਂਦੀ ਆ। ਅੱਜ ਦਾਦੀ ਨੇ ਵੀ ਰੋਟੀ ਨਾ ਬਣਾਈ। ਉਸ ਦੇ ਮਨ ਵਿੱਚ ਇੱਕ ਡਰ ਸੀ ਜੋ ਗੁਰਜੋਤ ਦੀ ਚੁੱਪ ਵੱਲ ਦੇਖ ਕੇ ਸੀ। ਜਿਵੇਂ ਸਵੇਰੇ ਗੁਰਜੋਤ ਘਰੋਂ ਗਈ, ਕੋਈ ਨਾ ਕੋਈ ਗੱਲ ਹੈ। ਰਾਤ ਦੇ ਅੱਠ ਵੱਜ ਗਏ ਪਰ ਗੁਰਜੋਤ ਨਾ ਆਈ। ਜੱਸ ਦਾਦੀ ਨੂੰ ਬੋਲਦਾ ਹੈ, ਹੁਣ ਮੈਨੂੰ ਜਾਣਾ ਪੈਣਾ ਹੈ ਤੇ ਤੁਸੀਂ ਮੈਨੂੰ ਰੋਕਿਓ ਨਾ। ਜੱਸ ਬਾਹਰ ਜਾਣ ਹੀ ਲੱਗਦਾ ਹੈ ਕਿ ਗੁਰਜੋਤ ਦਰਵਾਜ਼ਾ ਖੋਲ੍ਹ ਕੇ ਅੰਦਰ ਆਉਂਦੀ ਆ ਤੇ ਜੁੱਤੀ ਲਾਹ ਕੇ ਮੂੰਹ ਧੋਣ ਚਲੇ ਜਾਂਦੀ ਆ। ਦਾਦੀ ਜਲਦੀ ਜਲਦੀ ਬਾਹਰ ਜਾ ਕੇ ਦੇਖਦੀ ਆ ਕਿ ਕੀਰਤ ਪਿੱਛੇ ਹੋਵੇਗੀ, ਪਰ ਬਾਹਰ ਕੋਈ ਨਹੀਂ ਸੀ। ਗੁਰਜੋਤ ਤੌਲੀਏ ਨਾਲ ਮੂੰਹ ਸਾਫ਼ ਕਰ ਰਹੀ ਸੀ ਤਾਂ ਦਾਦੀ ਗੁਰਜੋਤ ਦੀ ਬਾਂਹ ਫੜ ਕੇ ਉਸ ਨੂੰ ਗੁੱਸੇ ਨਾਲ ਪੁੱਛਦੀ ਆ, ਕੀਰਤ ਕਿੱਥੇ ਆ? ਗੁਰਜੋਤ ਬਿਨਾਂ ਕੁਝ ਬੋਲੇ ਅੰਦਰ ਚਲੀ ਜਾਂਦੀ ਆ। ਅੰਦਰ ਜਾ ਕੇ ਦਰਵਾਜ਼ਾ ਬੰਦ ਕਰ ਲੈਂਦੀ ਆ। ਦਾਦੀ ਗੁੱਸੇ ਵਿੱਚ ਗੁਰਜੋਤ ਨੂੰ ਬਹੁਤ ਕੁਝ ਬੋਲਦੀ ਆ। ਦਾਦੀ ਬਾਰ-ਬਾਰ ਦਰਵਾਜ਼ਾ ਖੋਲ੍ਹਣ ਲਈ ਬੋਲਦੀ ਆ, ਪਰ ਗੁਰਜੋਤ ਦਰਵਾਜ਼ਾ ਨਹੀਂ ਖੋਲ੍ਹਦੀ। ਜੱਸ ਵੀ ਗੁਰਜੋਤ ਨੂੰ ਬਹੁਤ ਆਵਾਜ਼ਾਂ ਦਿੰਦਾ ਹੈ, ਪਰ ਉਹ ਕੋਈ ਜਵਾਬ ਨਹੀਂ ਦਿੰਦੀ। ਦਾਦੀ ਗੁੱਸੇ ਵਿੱਚ ਰਸੋਈ ਵੱਲ ਜਾਂਦੀ ਆ ਤੇ ਗੁਰਜੋਤ ਨੂੰ ਬੋਲਦੀ ਆ ਕਿ ਜੇ ਦਰਵਾਜ਼ਾ ਨਾ ਖੋਲ੍ਹਿਆ ਤਾਂ ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ। ਦਾਦੀ ਉੱਚੀ ਉੱਚੀ ਰੋ ਰਹੀ ਸੀ ਤੇ ਕਹਿੰਦੀ ਆ, ਗੁਰਜੋਤ ਪੁੱਤ, ਮੈਂ ਥੱਕ ਚੁੱਕੀ ਆ, ਤੇਰੀ ਜ਼ਿੰਦਗੀ ਵਿੱਚ ਸਭ ਦੁੱਖ ਮੇਰੀ ਵਜ੍ਹਾ ਨਾਲ ਆਏ ਆ, ਪਰ ਪੁੱਤ ਬਾਹਰ ਆ ਜਾ ਤੇ ਇੱਕ ਵਾਰ ਮੈਨੂੰ ਗਲ ਨਾਲ ਲੱਗ ਕੇ ਰੋ ਲਾ। ਗੁਰਜੋਤ ਅੰਦਰ ਬੈਠੀ ਸੀ ਪਰ ਚੁੱਪਚਾਪ। ਦਾਦੀ ਦੀਆਂ ਗੱਲਾਂ ਸੁਣ ਕੇ ਗੁਰਜੋਤ ਬਾਹਰ ਆਉਂਦੀ ਆ ਤੇ ਦਾਦੀ ਦੇ ਕੋਲ ਹੇਠਾਂ ਬੈਠ ਜਾਂਦੀ ਆ। ਜੱਸ ਗੁਰਜੋਤ ਦੇ ਕੋਲ ਆਉਂਦਾ ਹੈ ਤੇ ਉਸਦੇ ਮੋਢੇ ਤੇ ਹੱਥ ਰੱਖ ਕੇ ਪੁੱਛਦਾ ਹੈ, ਗੁਰਜੋਤ ਕੀ ਹੋਇਆ ਏ? ਕੀਰਤ ਕਿੱਥੇ ਆ? ਮੈਨੂੰ ਪਤਾ ਤੂੰ ਕਿਸੇ ਨੂੰ ਕੁਝ ਨਹੀਂ ਦੱਸਦੀ, ਪਰ ਘੱਟ ਤੋਂ ਘੱਟ ਆਪਣੀ ਦਾਦੀ ਨੂੰ ਤਾਂ ਕੀਰਤ ਬਾਰੇ ਦੱਸ ਦੇ, ਉਹਨਾਂ ਦਾ ਵੀ ਪੂਰਾ ਹੱਕ ਹੈ ਕੀਰਤ ਤੇ। ਜੱਸ ਗੁਰਜੋਤ ਨੂੰ ਥੋੜਾ ਇਮੋਸ਼ਨਲ ਕਰ ਰਿਹਾ ਸੀ। ਗੁਰਜੋਤ ਦਾਦੀ ਵੱਲ ਦੇਖਦੀ ਆ ਤੇ ਬੋਲਦੀ ਆ, ਕੀਰਤ ਜਿੱਥੋਂ ਆਈ ਸੀ ਉੱਥੇ ਵਾਪਸ ਚਲੀ ਗਈ। ਇੰਨਾ ਕਹਿੰਦੇ ਹੀ ਉਸ ਦੀਆਂ ਅੱਖਾਂ ਵਿੱਚੋਂ ਉਹ ਅੱਥਰੂ ਨਿਕਲ ਆਉਂਦੇ ਜਿਨ੍ਹਾਂ ਨੂੰ ਉਹ ਕਾਫੀ ਸਮੇਂ ਤੋਂ ਲੁਕਾ ਕੇ ਰੱਖ ਰਹੀ ਸੀ। ਜੱਸ ਇਹ ਸੁਣ ਕੇ ਬੋਲਦਾ ਹੈ, ਤੇਰਾ ਮਤਲਬ ਕੀ ਆ? ਕੀਰਤ ਨੂੰ ਕਿੱਥੇ ਛੱਡ ਕੇ ਆਈ ਆ? ਦਾਦੀ ਵੀ ਗੁਰਜੋਤ ਵੱਲ ਐਵੇਂ ਦੇਖ ਰਹੀ ਸੀ ਜਿਵੇਂ ਕਿ ਗੁਰਜੋਤ ਆਪਣਾ ਸਭ ਕੁਝ ਗਵਾ ਕੇ ਆਈ ਸੀ। ਦਾਦੀ ਗੁਰਜੋਤ ਨੂੰ ਕਹਿੰਦੀ ਆ ਕਿ ਕੀਰਤ। ਗੁਰਜੋਤ ਆਪਣੇ ਅੱਥਰੂ ਸਾਫ਼ ਕਰਦੀ ਆ ਤੇ ਉੱਚੀ ਆਵਾਜ਼ ਵਿੱਚ ਬੋਲਦੀ ਆ, ਮੇਰੇ ਕੋਲੋਂ ਕੀਰਤ ਦੀ ਜ਼ਿੰਮੇਵਾਰੀ ਨਹੀਂ ਚੁੱਕੀ ਜਾਂਦੀ, ਮੈਂ ਉਸ ਦੀ ਮਾਂ ਨਹੀਂ ਬਣ ਸਕਦੀ ਤੇ ਕਿਸੇ ਨੇ ਮੈਨੂੰ ਕਿਹਾ ਸੀ ਕਿ ਮੈਂ ਉਸ ਦੀ ਵੀ ਜ਼ਿੰਦਗੀ ਖਰਾਬ ਕਰ ਦਵਾਂਗੀ।
ਪਹਿਲਾਂ ਮੇਰੀ ਸਮਝ ਵਿੱਚ ਇਹ ਗੱਲ ਨਾ ਆਈ, ਪਰ ਹੁਣ ਮੈਂ ਸਮਝ ਚੁੱਕੀ ਹਾਂ ਕਿ ਜੇ ਕੀਰਤ ਮੇਰੇ ਕੋਲ ਰਹੀ ਤਾਂ ਸੱਚੀ ਉਸ ਦੀ ਜ਼ਿੰਦਗੀ ਖਰਾਬ ਹੋ ਜਾਵੇਗੀ ਤੇ ਮੈਂ ਨਹੀਂ ਚਾਹੁੰਦੀ। ਹੁਣ ਉਹ ਜਿੱਥੇ ਵੀ ਆ ਠੀਕ ਆ, ਬੇਸ਼ੱਕ ਇੱਕ ਟਾਈਮ ਦੀ ਰੋਟੀ ਘੱਟ ਮਿਲ ਜਾਊ, ਪਰ ਦੁਨੀਆ ਦੇ ਮਿਹਣੇ ਨਹੀਂ ਮਿਲਣਗੇ। ਲੋਕ ਉਸ ਨੂੰ ਇਹ ਕਹਿ ਕੇ ਨਹੀਂ ਬੋਲਣਗੇ ਕਿ ਉਸ ਦੀ ਮਾਂ ਕੋਈ ਇੱਜ਼ਤ ਨਹੀਂ। ਗੁਰਜੋਤ ਇਹ ਸਭ ਜਸ ਵੱਲ ਦੇਖ ਕੇ ਬੋਲ ਰਹੀ ਸੀ। ਜਸ ਨੂੰ ਆਪਣੇ ਕਹੇ ਸ਼ਬਦ ਯਾਦ ਆ ਜਾਂਦੇ ਜੋ ਉਸਨੇ ਗੁੱਸੇ ਵਿੱਚ ਗੁਰਜੋਤ ਨੂੰ ਕਹੇ ਸੀ ਕਿ ਤੂੰ ਇਸ ਬੱਚੇ ਦੀ ਜ਼ਿੰਦਗੀ ਵੀ ਖਰਾਬ ਕਰ ਦੇਵੇਂਗੀ। ਜਸ ਗੁਰਜੋਤ ਵੱਲ ਦੇਖ ਰਿਹਾ ਸੀ। ਗੁਰਜੋਤ ਦੀਆਂ ਗੱਲਾਂ ਵਿੱਚ ਉਸ ਨੂੰ ਆਪਣੇ ਲਈ ਨਾਰਾਜ਼ਗੀ ਸਾਫ਼ ਦਿਸ ਰਹੀ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।